ਮਸਤਕ ਹੋਣ ਲਈ ਪੂਰੀ ਦੁਨੀਆ ਚੋਂ ਸੰਗਤ ਆਉਂਦੀ ਹੈ ਤੇ ਇਸ ਕੁਰਬਾਨੀ ਦੀ ਕਿਤੇ ਮਿਸਾਲ ਨਹੀਂ ਮਿਲਦੀ ਦੁਨੀਆ ਚ ਤੇ ਲੋਕ ਨਤਮਸਤਕ ਹੋਣ ਆਉਂਦੇ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਅੱਜ ਅਸੀਂ ਵੀ ਪਰਿਵਾਰ ਸਮੇਤ ਅੱਜ ਇੱਥੇ ਮੱਥਾ ਟੇਕਣ ਆਏ ਆਂ ਔਰ 350 ਸਾਲਾ ਸ਼ਹੀ ਗੁਰੂ ਤੇਗ ਬਹਾਦਰ ਜੀ ਦਾ ਵੀ ਇਸੇ ਸਾਲ ਹੀ ਮਨਾਇਆ ਜਾ ਰਿਹਾ ਹੈ ਉਹਨਾਂ ਦਾ ਸ਼ਹੀਦੀਪੁਰ ਸੋ ਪੁੱਤਰਾਂ ਦੇ ਦਾਨੀਆਂ ਦੀ ਪੋਤਿਆਂ ਦੇ ਦਾਨੀਆਂ ਦੀ ਕੁਰਬਾਨੀ ਜਿਹੜੀ ਹੈ ਉਹਨੂੰ ਯਾਦ ਰੱਖਣਾ ਅਗਲੀਆਂ ਪੀੜ੍ਹੀਆਂ ਤੱਕ ਉਹਨੂੰ ਪਹੁੰਚਾਉਣਾ ਸਾਡਾ ਫਰਜ਼ ਹੈ ਤਾਂ ਕਿ ਹੋਣ ਵਾਲੀਆਂ ਪੀੜ੍ਹੀਆਂ ਇਹ ਯਾਦ ਰੱਖ ਸਕਣ ਉਹਨਾਂ ਨੂੰ ਅਹਿਸਾਸ ਹੋਵੇ ਕਿ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਕਰਕੇ ਸਾਡੇ ਧਰਮ ਦੀ ਰੱਖਿਆ ਕੀਤੀ ਗਈ ਹੈ ਸਾਡੇ ਗੁਰੂਆਂ ਨੇ ਕੀ ਕੀ ਕਸ਼ਟ ਚੱਲੇ ਨੇ ਇੰਨਾ ਠੰਡਾਂ ਚ ਸਾਡੇ ਬੱਚਿਆਂ ਨੇ ਗੁਰੂ ਸਾਹਿਬ ਦੇ ਸ਼ਾਹਿਬਜ਼ਾਦਿਆਂ ਨੇ ਮਾਤਾ ਗੁਜਰ ਕੌਰ ਜੀ ਨੇ ਸੋ ਇੱਕ ਬਹੁਤ ਵੱਡਾ ਇਤਿਹਾਸ ਹੈ ਜਿਹਨੂੰ ਜਾਣਨਾ ਯਾਦ ਰੱਖਣਾ ਤੇ ਅੱਗੇ ਤੱਕ ਪਹੁੰਚਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ ਹੈ। ਬਾਕੀ ਜੋ ਸੇਵਾ ਪੰਜਾਬ ਦੇ ਲੋਕਾਂ ਨੇ ਲਈ ਹੈ ਉਹਨੂੰ ਨਿਭਾ ਰਹੇ ਹਾਂ। ਜੋ ਸਾਡਾ ਫਰਜ਼ ਬਣਦਾ ਬਾਹਰ ਲੋਕਾਂ ਦੇ ਸੰਗਤ ਦੇ ਸਹੂਲਤ ਵਾਸਤੇ ਪ੍ਰਬੰਧ ਕਰਨੇ, ਸੁਰੱਖਿਆ ਦੇ ਜਾਂ ਫਿਰ ਕੋਈ ਸਿਹਤ ਸੇਵਾਵਾਂ ਦੇ ਐਮਰਜੈਂਸੀ ਦੇ ਜਾ ਉਹਨਾਂ ਦੇ ਆਉਣ ਜਾਣ 'ਚ ਕੋਈ ਉਹਨਾਂ ਨੂੰ ਨਕਮਸਤਕ ਹੋਣ 'ਚ ਕਿਤੇ ਕੋਈ ਮੁਸ਼ਕਲ ਨਾ ਆਵੇ ਈ ਰਿਕਸ਼ੇ ਸ਼ਟਲ ਬੱਸਾਂ ਔਰ ਸਮੂਥਲੀ ਪਾਰਕਿੰਗ ਵਗੈਰਾ ਸਾਰੀ ਜਿਹੜੀ ਹੈ ਜਿਹੜੇ ਬਾਹਰਲੇ ਪ੍ਰਬੰਧ ਨੇ ਉਹਦੇ ਵਾਸਤੇ ਅਸੀਂ ਆਪਣੇ ਵੱਲੋਂ ਸਭ ਤੋਂ ਬੈਸਟ ਕੀਤਾ ਆਲੇ-ਦੁਆਲੇ ਦੀ ਪੁਲਿਸ ਵੀ ਆਲੇ-ਦੁਆਲੇ ਤੋਂ ਪ੍ਰਸ਼ਾਸਨ ਜਿਹੜਾ ਹੈ ਜਾਂ ਜਿਹੜੇ ਅਫਸਰ ਨੇ ਉਹਨਾਂ ਦੀ ਡਿਊਟੀ ਜਗ੍ਹਾ-ਜਗ੍ਹਾ ਤੇ ਲਾਈ ਹੋਈ ਹੈ ਤਾਂ ਕਿ ਦੋ ਤਿੰਨ ਦਿਨ ਜਿਹੜੇ ਸਭਾ ਦੇ ਜਿਹੜੇ ਤਿੰਨ ਦਿਨ ਖਾਸ ਹੁੰਦੇ ਨੇ ਉਹ ਚ 50 ਲੱਖ ਤੋਂ ਕਰੀਬ ਸੰਗਤ ਜਿਹੜੀ ਇੱਥੇ ਆ ਕੇ ਦਰਸ਼ਨ ਕਰਦੀ ਹੈ ਤੇ ਇੰਨੀ ਭਾਰੀ ਗਿਣਤੀ ਜਿਹੜੀ ਸ਼ਰਧਾ ਔਰ ਸੰਗਤ ਦਾ ਆਉਣਾ ਔਰ ਉਹਨਾਂ ਨੂੰ ਇੱਥੇ ਕੋਈ ਦਿੱਕਤ ਨਾ ਆਵੇ ਇਹ ਉਹਨਾਂ ਨੂੰ ਸਹੂਲਤਾਂ ਦਾ ਪ੍ਰਦਾਨ ਕਰਨਾ ਸਾਡਾ ਫਰਜ਼ ਹੈ ਕੁਈ ਗੱਲ ਨਹੀਂ ਜੀ ਅਸੀਂ ਇਸ ਤੋਂ ਪਹਿਲਾਂ ਬਹੁਤ ਚਿਰਾਂ ਤੋਂ ਲੰਬੀ ਚੱਲੀ ਆ ਰਹੀ ਮੰਗ ਸੀਗੀ ਸਿੱਖ ਸੰਗਤ ਦੀ ਖਾਸ ਤੌਰ ਤੇ ਕਿ ਸ਼੍ਰੀ ਨਨਤਪੁਰ ਸਾਹਿਬ ਜਿਹਨੂੰ ਤਖਤ ਜਿਹੜੇ ਨੇ ਪੰਜਾਬ ਦੇ ਵਿੱਚ ਮੌਜੂਦ ਨੇ ਸ਼੍ਰੀ ਦਮਦਮਾ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਹੋਲੀ ਸਿਟੀ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਦਿੱਤਾ ਜਾਵੇ ਗੱਲਾਂ ਕਈ ਵਾਰੀ ਉੱਠੀਆਂ ਸੀਗੀਆਂ ਪਰ ਅਮਲੀ ਰੂਪ ਨਹੀਂ ਪਹੁੰਚਾਇਆ ਗਿਆ ਸੀ ਜੋ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਹੈ ਤੇ ਅਮਲੀ ਰੂਪ ਵੀ ਉਹਦੇ ਤੇ ਜਿਹੜਾ ਉਹ ਪਹਿਨਾਇਆ ਜਾਣ ਲੱਗ ਗਿਆ ਤੇ ਉਹਨਾਂ ਸ਼ਹਿਰਾਂ ਦੀ ਸੁੰਦਰਤਾ ਲਈ ਉਹਨਾਂ ਸ਼ਹਿਰਾਂ ਦੇ ਵਿਕਾਸ ਲਈ ਕੋਈ ਕਿਸੇ ਕਿਸਮ ਦੀ ਕਮੀ ਖਜ਼ਾਨੇ ਵਾਲੇ ਪਾਸਿਓਂ ਜਾਂ ਕਿਤੋਂ ਨਹੀਂ ਰੱਖੀ ਜਾਊਗੀ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ ਦਾ ਪ੍ਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਬਖਸ਼ਿਸ਼ ਕੀਤੀ ਹੈ ਸਮੱਤ ਬਖਸ਼ੀਏ ਸਾਨੂੰ ਬਲ ਬਖਸ਼ਿਆ ਉਹਦੇ ਲਈ ਅਸੀਂ ਵਾਹਿਗੁਰੂ ਦੇ ਸ਼ੁਕਰ ਗੁਜ਼ਾਰੀ ਹਾਂ ਜਦੋਂ ਵੀ ਇਸ ਧਰਤੀ ਲਈ ਤਾਂ ਕੋਈ ਮੰਗ ਪੱਤਰ ਦੀ ਲੋੜ ਨਹੀਂ ਜੀ ਇੱਥੇ ਤੱਕ ਕੁਰਬਾਨੀਆਂ ਹੋਈਆਂ ਇੱਥੇ ਤਾਂ ਮੰਗਣ ਆਉਂਦੇ ਆ ਲੋਕ ਸੋ ਅਸੀਂ ਵੀ ਉਹਨਾਂ ਚੋਂ ਇੱਕ ਆ ਸੋ ਕਿਸੇ ਵੀ ਕਿਸਮ ਦਾ ਫਤੇਗੜ ਸਾਹਿਬ ਦੀ ਸੁੰਦਰਤਾ ਫਤੇਗੜ ਸਾਹਿਬ ਦੀ ਜਿਹੜੀ ਵਿਰਾਸਤ ਹੈ ਉਹਨੂੰ ਸੰਭਾਲਣ ਲਈ ਜਾਂ ਸੜਕਾਂ ਦਾ ਜਿਵੇਂ ਪ੍ਰਬੰਧਿਤ ਕੀ ਕਾਫੀ ਜ਼ਿਆਦਾ ਕੀਤਾ ਹੈ ਤੇ ਤਾਂ ਕਿ ਆਉਣ ਵਾਲੇ ਸਮੇਂ ਚ ਕਿਉਂਕਿ ਸੰਗਤ ਨੇ ਵਧਣਾ ਹੀ ਵਧਣਾ ਹੈ ਤਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਪ੍ਰਬੰਧ ਜਿਹੜੇ ਨੇ ਉਹ ਸਮੂਥਲੀ ਚੱਲਣ ਉਹਦੇ ਵਾਸਤੇ ਹਮੇਸ਼ਾ ਹਾਜ਼ਰ ਰਹੂਗੀ। ਉਹ ਜੀ ਜੀ ਸਰ ਉਹਨਾਂ ਨੇ ਮੈਂ ਤੁਹਾਨੂੰ ਕਿਹਾ ਕਿ ਇਸ ਵਾਸਤੇ ਕੋਈ ਮੰਗ ਪੱਤਰ ਜਾਂ ਕੋਈ ਕਿਸੇ ਸਵਾਲ ਦੀ ਲੋੜ ਨਹੀਂ ਇਹ ਤਾਂ ਸਾਡਾ ਵੈਸੀ ਫਰਜ਼ ਬਣਦਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਉਹਨਾਂ ਦਾ ਜਿਹੜਾ ਧਰਤੀ ਹੈ ਉਹਨਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ ਉਹ ਰਹਿਂਦੀ ਦੁਨੀਆ ਤੱਕ ਰਹਿਣ ਗਿਆ ਜੀ ਤੇ ਉਹਨਾਂ ਦੇ ਨਾਂ ਤੇ ਕੁਝ ਕਰਦੀਏ ਤਾਂ ਇਹ ਜਿਹੜਾ ਜਿਨੇ ਕੀਤਾ ਉਹਦੇ ਭਾਗ ਵੱਡੇ ਹੋ ਜਾਂਦੇ ਆ ਜੀ ਉਹ ਤਾਂ ਬਹੁਤ ਵੱਡੀਆਂ ਸ਼ਕਤੀਆਂ ਬਹੁਤ ਵੱਡੇ ਸ਼ਹੀਦ ਨੇ ਸਾਡੇ ਉਹ ਜਿਨ੍ਹਾਂ ਨੇ ਸਾਡੇ ਦੇਸ਼ ਕੌਮ ਦੀ ਰੱਖਿਆ ਲਈ ਬਲਿਦਾਨ ਦਿੱਤੇ ਨੇ ਉਹਨਾਂ ਦੇ ਕੋਈ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਹੁਕਮਤ ਸਾਹਿਬ 328 ਰੁਪਏ ਨੂੰ ਲੈ ਕੇ ਜੋ ਐਸਆਈਟੀ ਬਣਾਈ ਆ ਪੁਲਿਸ ਜਾਂਚ ਕਰ ਰਹੀ ਆ ਉਸ 'ਤੇ ਕਿ ਐਸਜੀਪੀਸੀ ਪ੍ਰਧਾਨ ਧਾਮੀ ਇਤਿਆਦੇ ਸਵਾਲ ਖੜੇ ਕਰ ਰਹੇ ਨੇ ਕਹਿੰਦੇ ਇਹ ਜਿਉਂ ਜੀਆਂ ਜਾਂਚਾਂ ਇਹ ਹੋ ਰਹੀਆਂ ਨੇ ਉਹ ਗਲਤ ਹੋ ਰਹੀਆਂ ਨੇ ਜਾਂ ਸਿੱਧੇ ਦੋਸ਼ ਤੇ ਕਹਿੰਦੇ ਮੇਰੇ ਖਿਆਲ 'ਚ ਅੱਜ ਆਪਾਂ ਇਹ ਗੱਲ ਕਿਉਂਕਿ ਨਾ ਕਰੀਏ ਤਾਂ ਚੰਗਾ ਹੈ ਕਿਉਂਕਿ ਇਹ ਬਹਿਸ ਦਾ ਵਿਸ਼ਾ ਹੈ ਬਹੁਤ ਸਾਰੀਆਂ ਸਿੱਖ ਸੰਗਤਾਂ ਦੇ ਭਾਵਨਾਵਾਂ ਜੁੜੀਆਂ ਹੋਈਆਂ ਆ ਇਹਦੇ ਨਾਲ ਤੇ ਆ ਸਭਾ ਜਿਹੜੀ ਹੈ ਇਹਨੂੰ ਸਮਾਪਤੀ ਤੋਂ ਬਾਅਦ ਅਸੀਂ ਤੁਹਾਡੇ ਇਨਾਂ ਸਵਾਲਾਂ ਦੇ ਵਿੱਚ ਜਵਾਬ ਦੇ ਦਾਂਗੇ ਪਰ ਇਹ ਕੰਮ ਜਿਹੜਾ ਪੁਲਿਸ ਦਾ ਹੈ ਕਾਨੂੰਨ ਦਾ ਹੈ ਕਾਨੂੰਨ ਦੇ ਮੁਤਾਬਕ ਜਾਂਚ ਹੋਊਗੀ ਕੋਈ ਇਦਾਂ ਦਾ ਇਹਦੇ ਵਿੱਚ ਕਿਸੇ ਦਾ ਪੱਖਪਾਤੀ ਰਵਈਆ ਚਾ ਕੋਈ ਹੋਰ ਵੀਰਪਾਲ ਦੇਵ ਨੂੰ ਲੈ ਕੇ ਕਿਉਂਕਿ ਮਾਰਵਿੰਦਰ ਕੰਗਰੀ ਇਹ ਪਰੋਣੇ ਵੀ ਗਿਆਤ ਸੀਗਾ ਉਸ ਨੂੰ ਲੈ ਕੇ ਥੋੜਾ ਦੱਸ ਦੇਖੋ ਜੀ ਕੀ ਕੀ ਦੱਸਾਂ ਇਹਦੇ ਚ ਨੇ ਉਹਨਾਂ ਨੇ ਵੀਰਪਾਲ ਦੇਵ ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ ਉਹੀ ਇਹ ਕਹਿੰਦੇ ਸੀਗੇ ਕਿ ਹਾਂ ਵੀਰਵਾਲ ਦਿਵਸ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ ਇਹ ਬਹੁਤ ਵੱਡੀ ਗੱਲ ਹੈ ਇਹ ਬਹੁਤ ਵੱਡਾ ਬਲੀਦਾਨ ਹੈ ਇਸ ਬਲੀਦਾਨ ਨੂੰ ਨਤਮਸਤਕ ਹੋਣਾ ਚਾਹੀਦਾ ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਾਂ ਦੇ 2019 ਦੇ ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੁਝ ਲੈਣ ਦੇਣਾਂ ਨਹੀਂ ਸੋ ਕੁਰਬਾਨੀਆਂ ਐਡੀਆਂ ਵੱਡੀਆਂ ਨੇ ਕਿ ਇਹਨਾਂ ਨੂੰ ਤਾਂ ਕਿਸੇ ਅਨਲੇ ਸ਼ਬਦਾਂ ਚ ਵੀ ਜੇ ਸਾਰੀ ਦੁਨੀਆ ਤੇ ਮੌਜੂਦ ਦਰਖਤਾਂ ਨੂੰ ਕਲਮ ਬਣਾ ਲიਏ ਸਾਰੀ ਧਰਤੀ ਤੇ ਮੌਜੂਦ ਸਾਗਰ ਜਿਹੜੇ ਨੇ ਉਹਨਾਂ ਦੀ ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲიਏ ਤੇ ਧਰਤੀ ਨੂੰ ਸਲੇਟ ਬਣਾ ਲიਏ ਤਾਂ ਵੀ ਨਹੀਂ ਲਿਖੇ ਜਾਣੀਆਂ ਉਹਨਾਂ ਦੇ ਕੁਰਬਾਨੀਆਂ ਦੇ ਜਿਹੜੇ ਅਰਥ ਨੇ ਉਹਨਾਂ ਦੇ ਲਿਖੇ ਨਹੀਂ ਜਾਣੇ ਇੱਥੇ ਛੋਟੀਆਂ-ਮੋਟੀਆਂ ਗੱਲਾਂ ਤਾਂ ਜਿਹੜੀਆਂ ਨੇ ਉਹਨਾਂ ਦੀ ਨਿਬਾ ਟੁੱਟ ਜਾਂਦੀਆਂ ਨੇ ਲਿਖਣ ਵੇਲੇ ਸੋ ਐਡਿਵਿਟੀ ਕੁਰਬਾਨੀ ਨੂੰ ਲਿਖਣਾ ਜਾਂ ਬਿਆਨ ਕਰਨਾ ਉਹੜਾ ਆਮ ਬੰਦੇ ਦੀ ਵਸ ਦੀ ਗੱਲ ਹੈ ਨਹੀਂ ਸੋ ਅਸੀਂ ਤਾਂ ਆਮ ਬੰਦਿਆਂ ਚ ਆਉਨੇ ਆ ਤੇ ਬਾਕੀ ਨਤਮਸਤਕ ਹੋਣਾ ਅਗਲੀਆਂ ਪੀੜ੍ਹੀਆਂ ਤੱਕ ਉਹਨਾਂ ਨੇ ਸਿੱਖਿਆਵਾਂ ਨੂੰ ਉਹਨਾਂ ਦੇ ਬਲੀਦਾਨਾਂ ਨੂੰ ਲੈ ਕੇ ਜਾਣਾ ਕਿ ਕਿਵੇਂ ਅਡੋਲ ਰਹਿਣਾ ਹੈ ਕਿਵੇਂ ਮੁਸੀਬਤਾਂ ਦੇ ਵਿੱਚ ਵੀ ਜਿਹੜਾ ਉਸ ਆਪਣੇ ਧਰਮ ਨੂੰ ਆਪਣੇ ਜਿਹੜਾ ਜਜ਼ਬਾ ਹੈ ਉਹਨੂੰ ਕਾਇਮ ਰੱਖਣਾ ਹੈ ਉਹ ਇੱਥੋਂ ਹੀ ਸਿੱਖਿਆ ਜਾ ਸਕਦਾ ਹੋਰ ਕਿਤੇ ਦੁਨੀਆਂ 'ਚ ਇਹੋ ਜਿਹਾ ਜਗ੍ਹਾ ਨਹੀਂ